ਹੈਪੀ ਡੇ ਹਨਾ, ਆਪਾਂ ਇਹਦਾ ਨਾਂ ਪਾ ਦੇਣਾ ਹੈਪੀ ਡੇ ਸੇਲ, ਠੀਕ ਹੈ ਜੀ।
ਸ਼ੁਰੂ ਹੋਏਗੀ।
ਜਿਹੜੀ ਆ ਤੇ ਆਪਾਂ ਇੱਕੋ ਦਿਨ ਨਹੀਂ ਕਰਾਂਗੇ, ਜਿੱਦਾਂ ਥ੍ਰੀ ਡੇਜ਼, ਠੀਕ ਹੈ, ਨਾਮ ਰੱਖ ਦਿੰਦੇ ਆ first day, second day, third day। ਇਹਦੇ ਵਿੱਚ ਜਿਹੜੇ ਮੈਂ ਸੂਟਸ ਦਿਖਾਉਂਗੀ ਤੁਹਾਨੂੰ, ਸਭ ਤੇ ਹੀ ਆਫ ਹੋਊਗਾ।
ਬੇਸਿਕਲੀ
ਕਿਸੇ ਦੇ ਘੇਰੇ ਤੇ ਤੁਹਾਨੂੰ ਲੇਸ ਲਗਵਾਉਣ ਦੀ ਲੋੜ ਨਹੀਂ, because ਘੇਰੇ ਉੱਪਰ ਆਲਰੇਡੀ ਇੱਕ ਸਭ ਦੀ ਜਾਨ।
ਮਤਲਬ ਕੋਈ ਪੱਟੀ ਦਿੱਤੀ ਹੋਈ ਹੈ।
ਔਰ ਨਾ ਐਕਚੁਅਲੀ ਬੜਾ ਟ੍ਰੈਂਡਿੰਗ ਦੇ ਵਿੱਚ ਹੈ ਪੀਸ। ਇਹਦੇ ਤੇ ਅਸੀਂ ਕਰਾਇਆ ਹੋਇਆ ਜੇ ਡਬਲ ਲਾਈਲੈਕ ਕਲਰ ਕਹਿੰਦੇ ਇਹਨੂੰ, ਲਵੈਂਡਰ ਕਲਰ ਵੀ ਕਹਿੰਦੇ ਇਹਨੂੰ, ਫਿੱਕਾ ਜਾਮਣੀ ਰੰਗ ਵੀ ਕਹਿੰਦੇ ਆ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗਏ ਅਸੀਂ, ਬਟ ਇਸ ਵਾਰੀ ਦੱਸਿਆ ਸੀ ਨਾ, ਜਦੋਂ ਵੀ ਕੁਝ ਵੀਡੀਓ ਲੈ ਕੇ ਆਈਏ ਤੇ ਕੋਸ਼ਿਸ਼ ਇਹੀ ਹੁੰਦੀ ਹੈ ਕਿ ਕੁਝ ਅਲੱਗ ਜਿਹਾ ਹੀ ਕਰ ਦਈਏ। ਤੇ ਹੁਣ ਕੁਝ ਅਲੱਗ ਜਿਹਾ ਆਪਾਂ ਇਹ ਸੋਚਿਆ ਆ ਕਿ ਹਰ ਮੰਥ ਦੇ ਆ ਜਿਹੜਾ ਫਸਟ ਵੀਕ ਹੋਇਆ ਕਰੇਗਾ, ਉਹਦੇ ਵਿੱਚ ਆਪਾਂ ਰੈਂਡਮਲੀ ਕਿਸੇ ਵੀ ਦਿਨ ਬੇਸਿਕਲੀ ਕੁਛ ਨਾ ਕੁਛ ਸਟਾਕ ਇਹੋ ਜਿਹਾ ਕੁਛ ਮਤਲਬ ਸੀਜ਼ਨ ਐਂਡ ਵਾਲਾ ਹੁੰਦਾ ਹੈ, ਜਾਂ ਫਿਰ ਸਾਨੂੰ ਇਹ ਵੀ ਦਿਲ ਕਰਦਾ ਹੈ ਕਿ ਜਿਹੜੇ ਸਾਡੇ ਪੀਸਿਸ ਹੈਗੇ ਨੇ ਹਨਾ, ਉਹਨਾਂ ਉੱਤੇ ਅਸੀਂ ਗੁੱਡ ਵਾਲਾ ਆਫ ਲਾ ਕੇ ਤੇ ਆਪਣੇ ਕਸਟਮਰਸ ਨੂੰ ਖੁਸ਼ ਕਰੀਏ। ਸੋ ਹੈਪੀ ਡੇ ਹਨਾ, ਆਪਾਂ ਇਹਦਾ ਨਾਂ ਪਾ ਦੇਣਾ ਹੈਪੀ ਡੇ ਸੇਲ, ਠੀਕ ਹੈ ਜੀ, ਜਿਹੜੀ ਆਹ ਸੇਲ ਸ਼ੁਰੂ ਹੋਏਗੀ। ਤੇ ਆਪਾਂ ਇੱਕੋ ਦਿਨ ਨਹੀਂ ਕਰਾਂਗੇ, ਜਿੱਦਾਂ ਥ੍ਰੀ ਡੇਜ਼, ਠੀਕ ਹੈ, ਨਾਮ ਰੱਖ ਦਿੰਦੇ ਆ first day, second day, third day, happy day sale one, happy day sale two and happy day sale three। ਇਹ ਕਨਸੈਪਟ ਆਪਾਂ ਸ਼ੁਰੂ ਕਰਦੇ ਆ ਹਰ ਮਹੀਨੇ ਦੇ ਸਟਾਰਟਿੰਗ ਵਿੱਚ ਹਨਾ। ਕੁਝ ਦਿਮਾਗ 'ਚ ਨਹੀਂ ਸੀ ਆ ਰਿਹਾ, ਇੱਕਦਮ ਹੀ ਆ ਗਿਆ ਜੀ ਦਿਮਾਗ ਦੇ ਵਿੱਚ ਬਸ। ਤੇ ਬੇਸਿਕਲੀ ਇਹਦੇ ਵਿੱਚ ਜਿਹੜੇ ਮੈਂ ਸੂਟਸ ਦਿਖਾਉਂਗੀ ਤੁਹਾਨੂੰ, ਸਭ ਤੇ ਹੀ ਆਫ ਹੋਊਗਾ। ਕਿਸੇ ਦੀ ਮਤਲਬ ਕੋਈ ਫਿਕਸ ਆਫ ਨਹੀਂ ਹੈਗਾ, ਕਿਉਂਕਿ ਮੈਂ ਕੁਝ ਕਾਟਨ ਵੀ ਦਿਖਾ ਦੇਣੀ ਜੇ ਜਿਹੜੀ ਆਪਾਂ ਆਫ ਤੇ ਕੱਢ ਦੇਣੀ ਹੈ, ਠੀਕ ਹੈ। ਕੱਢ ਦੇਣੀ ਇਨ ਦਾ ਸੈਂਸ ਕਿ ਔਨ ਸੇਲ ਕੱਢ ਦੇਣੀ, ਮਤਲਬ ਐ ਹੀ ਨਹੀਂ ਕੱਢ ਦੇਣੀ, ਔਨ ਸੇਲ ਕਰਨੀ ਆਪਾਂ ਹਨਾ, ਤਾਂ ਜੋ ਤੁਸੀਂ ਕਾਟਨ ਦੇ ਸੂਟ ਵੀ ਇਸ ਸੀਜ਼ਨ ਦੇ ਵਿੱਚ ਸੇਲ ਲਾਣਾ ਹੀ ਬੜੀ, ਮਤਲਬ ਕਾਟਨ ਦੇ ਸੂਟਸ ਤੇ ਇਸ ਸੀਜ਼ਨ 'ਚ ਸੇਲ ਲਾਣਾ ਬੜਾ ਅੱਛਾ ਜਿਹਾ, ਬੋਲਣ 'ਚ ਬੜਾ ਅੱਛਾ ਲੱਗ ਰਿਹਾ ਹਨਾ। ਸੋ ਤੁਸੀਂ ਸੂਟਸ ਜਦੋਂ ਪਾਓ ਉਹ ਵਾਲੇ ਕਾਟਨ ਦੇ, ਤੇ ਫਿਰ ਪਲੀਜ਼ ਹੋਰਨਾਂ ਨੂੰ ਵੀ ਦੱਸਿਓ ਕਿ ਇਸ ਬੁਟੀਕ ਤੇ ਗਰਮੀਆਂ ਦੇ ਵਿੱਚ ਵੀ ਸੇਲ ਲੱਗਦੀ ਹੈ ਹਨਾ। ਚਲੋ ਵੀ ਸਟਾਰਟ ਕਰਦੇ ਹਾਂ। ਪਹਿਲਾਂ ਅਸੀਂ ਜਾਰਜਟ ਦੇ ਸੂਟਸ ਸਟਾਰਟ ਕਰਦੇ ਹਾਂ ਜੀ, ਜਿਹੜੀ ਕਿ ਆਲਵੇਜ਼ ਡਿਮਾਂਡ 'ਚ ਰਹਿੰਦੇ ਨੇ। ਇਹ ਹੁਣ ਐਕਚੁਅਲੀ ਜਿਹੜਾ ਜਾਰਜਟ ਹੈ ਨਾ, ਇਹ ਮੈਂ ਥੋੜਾ ਜ਼ਿਆਦਾ ਆਫ ਤੇ ਕੱਢੂੰਗੀ, because ਹੁਣ ਜਿੱਦਾਂ ਆ ਜਿਹੜੇ ਅਗਲੇ ਆਉਣੇ ਆ ਨਾ, this is April ਆਉਣ ਵਾਲਾ ਹੈ ਬਸ, ਤੇ ਜਿਹੜੇ ਜੂਨ ਜੁਲਾਈ ਟੂ ਮੰਥਸ ਹੁੰਦੇ ਆ ਨਾ, ਉਹ 'ਚ ਸ਼ਾਇਦ ਜਾਰਜਟ ਵੀ ਨਹੀਂ ਪੈਣੀ ਹਨਾ। ਸੋ ਆਂਦੇ ਰਹਿਣੇ ਆਪਾਂ ਕੋਲ ਤੇ ਨਵੇਂ ਪੀਸਿਸ ਆਉਂਦੇ ਰਹਿਣੇ ਆ। ਤੇ ਜਿਹੜੇ ਹੁਣ ਸਾਡੇ ਬਣੇ ਪੀਸਿਸ ਨੇ, ਇਹਨਾਂ ਨੂੰ ਅਸੀਂ ਕੱਢਾਂਗੇ ਲੈਸ ਤੇ, ਠੀਕ ਹੈ ਜੀ, ਔਨ ਸੇਲ ਲਾਵਾਂਗੇ ਲੈਸ ਤੇ। ਤੇ ਕਰਨ ਲੱਗੇ ਆ ਜੀ ਅਸੀਂ ਸਟਾਰਟ ਆਪਣੇ ਸੋਹਣੇ ਸੋਹਣੇ ਪੀਸਿਸ ਦੇ ਨਾਲ, ਤਾਂ ਜੋ ਸਾਡੇ ਕਸਟਮਰਸ ਨੂੰ ਜ਼ਿਆਦਾ ਵੇਟ ਨਾ ਕਰਨੀ ਪਏ ਹਨਾ। ਇਹ ਹੈਗਾ ਜੀ ਸਕਾਈ ਬਲੂ ਕਲਰ ਦਾ suit with beautiful screen, semi georgette ਹੈਗਾ ਆ ਇਹ, ਆ ਦੇਖੋ, ਠੀਕ ਹੈ। ਇਹਦੇ ਘੇਰੇ ਤੇ ਤੁਹਾਨੂੰ ਲੇਸ ਲਗਵਾਉਣ ਦੀ ਲੋੜ ਨਹੀਂ, because ਘੇਰੇ ਉੱਪਰ ਆਲਰੇਡੀ ਇੱਕ ਪੱਟੀ ਦਿੱਤੀ ਹੋਈ ਹੈ। ਤੁਹਾਨੂੰ ਲਾਗਿਓ ਦਿਖਾ ਦਿੰਨੇ ਆ, ਆ ਦੇਖੋ, ਠੀਕ ਹੈ ਜੀ, ਦੇਖੋ ਬਿਊਟੀਫੁਲ ਪੀਸ, ਠੀਕ ਹੈ। ਘੇਰੇ ਤੇ ਵੀ ਇਹਦੇ ਕੀ ਹੋਇਆ ਹੋਇਆ ਉਹ ਵੀ ਦਿਖਾ ਦਿੰਨੇ ਆ ਜੀ ਅਸੀਂ। ਆਹ ਦੇਖੋ ਜੀ, ਡਬਲ ਕਲਰ ਦੀ ਐਦਾਂ ਅਸੀਂ ਆ ਪੱਟੀ ਜੀ ਕਰਵਾਤੀ ਹੈ, ਸੋ ਤੁਹਾਡੇ ਲੇਸ ਦੇ ਪੈਸੇ ਬਚਾਤੇ ਅਸੀਂ, ਹਨਾ, ਵੀ ਆਲਰੇਡੀ ਇਹ ਡਬਲ ਸਵਾਉਣੇ ਪੈਂਦੇ ਆ ਨਾ ਆਹ ਵਾਲੇ ਸੂਟਸ ਜਾਰਜਟ ਦੇ, ਤੇ ਫਿਰ ਆਪਾਂ ਕਿਹਾ ਕਿ ਪੈਸੇ ਬਚਾ ਦਿੰਨੇ ਆ ਆਪਾਂ, ਹੋਰ ਨਹੀਂ ਖਰਚਵਾਉਂਦੇ ਆਪਣੇ ਕਸਟਮਰਸ ਦੇ। ਸੇਮ ਜਿੱਦਾਂ ਫਰੰਟ ਤੇ ਆ, ਸੇਮ ਡਿਜ਼ਾਈਨ ਇਦਾਂ ਹੀ ਬੈਕ ਤੇ ਆਊਗਾ ਜੀ। ਤੇ ਆ ਇਹਦੀ ਬਾਟਮ ਹੈਗੀ ਹੈ, ਇਹ ਵੀ ਸਕਰੀਨ ਆ। ਦੇਖੋ ਕਿੰਨਾ ਅੱਛਾ ਪੈਟਰਨ ਹੈ, ਜਿਓਮੈਟ੍ਰਿਕ ਜਿਹਾ ਪੈਟਰਨ ਹੈ ਜੀ। ਸੈਮੀ ਜਾਰਜਟ ਹੈ, ਅੱਛੀ ਵਾਲੀ, ਠੀਕ ਹੈ। ਅੱਛਾ, ਜਾਰਜਟ ਦਾ ਇੱਕ ਫਾਇਦਾ ਹੁੰਦਾ ਹੈ, ਵੱਟ ਨਹੀਂ ਪੈਂਦੇ ਇਹਨੂੰ, ਆਰਾਮ ਨਾਲ ਤੁਸੀਂ ਇਹਨੂੰ, ਅਤੇ ਹਲਕੀ ਵਾਲਾ ਕੱਪੜਾ ਹੈਗਾ, ਐ ਨਹੀਂ ਹੈਗਾ ਕਿ ਗੰਦਾ ਜਿਹਾ ਕੱਪੜਾ ਹੈ, ਅੱਛੇ ਵਾਲਾ ਕੱਪੜਾ ਹੈ, ਚਾਹੇ ਸੈਮੀ ਹੈ ਲੇਕਿਨ ਸੌਫਟ ਟੂ ਸਕਿਨ, ਐਦਾਂ ਨਹੀਂ ਹੈ ਕਿ ਹਾਰਸ਼ ਹੋਏਗੀ। ਆਹ ਦੇਖੋ ਦੁਪੱਟਾ, ਬਿਊਟੀਫੁਲ ਦੁਪੱਟਾ, ਦੁਪੱਟੇ ਦੇ ਵੀ ਸਾਈਡਸ ਦੇ ਉੱਪਰ ਐਦਾਂ ਆ ਬਲੂ ਬਲੂ ਕਰਤੀ ਹੈ। ਆ ਦੇਖੋ ਜੀ, ਠੀਕ ਹੈ। ਔਰ ਪੱਲਿਆਂ ਦੇ ਉੱਪਰ ਜਿੱਦਾਂ ਅਸੀਂ ਫਰੰਟ ਬੈਕ ਘੇਰਾ ਕਵਰ ਕੀਤਾ ਉਦਾਂ ਕਰਤਾ ਹੈ, ਠੀਕ ਹੈ। ਬਹੁਤ ਸੋਹਣਾ ਪੀਸ ਹੈ। This is sky colour, sky ਦੇ ਉੱਪਰ ਕੰਟਰਾਸਟ ਦੇ ਵਿੱਚ ਬੜੇ ਬਿਊਟੀਫੁਲ ਕਲਰਸ ਲਗਾਏ ਹੋਏ ਨੇ, ਮਲਟੀ ਕਲਰ ਸਕਰੀਨ ਹੈ ਇਹ, ਠੀਕ ਹੈ। ਇਹਦੇ ਵਿੱਚ ਤਿੰਨ ਚਾਰ ਕਲਰਸ ਯੂਜ਼ ਕੀਤੇ ਹੋਏ ਆਪਾਂ ਕੰਟਰਾਸਟ ਵਿੱਚ। ਦੁਪੱਟਾ ਐਸ ਯੂਜੂਅਲ ਜਿੱਦਾਂ ਆਪਾਂ ਬੋਲਦੇ ਹੁੰਨੇ ਆ ਜੀ, ਖੁੱਲਾ ਡੁੱਲਾ ਢਾਈ ਮੀਟਰ ਕੱਟ, ਆਰਾਮ ਨਾਲ, ਚਾਹੇ ਤੁਸੀਂ ਸਿਰਾਂ ਤੇ ਲਓ, ਠੀਕ ਹੈ। ਲੈ ਕੇ ਦਿਖਾ ਦਿੰਨੇ ਆ ਤੁਹਾਨੂੰ। ਆਹ ਦੇਖੋ ਜੀ, ਚਾਹੇ ਤੁਸੀਂ ਸਿਰਾਂ ਤੇ ਲਓ, ਆਹ ਦੇਖੋ ਆਰਾਮ ਨਾਲ ਟਿਕਣ ਵਾਲੇ ਦੁਪੱਟੇ ਹੈ, ਠੀਕ ਹੈ। ਬਹੁਤ ਸੋਹਣੇ ਪੀਸਿਸ ਹੈ ਜੀ, ਠੀਕ ਹੈ ਜੀ। ਤੇ ਇਹਦਾ ਹੁਣ ਤੁਹਾਨੂੰ ਪ੍ਰਾਈਸ ਵੀ ਦੱਸ ਦਿੰਨੇ ਆ ਆਪਾਂ। ਦੇਖੋ ਜੀ, ਇਹਦਾ ਪ੍ਰਾਈਸ ਹੈਗਾ, ਝੂਠ ਅਸੀਂ ਬੋਲਦੇ ਨਹੀਂ, ਚੌਵੀ ਸੌ ਪ੍ਰਾਈਸ ਹੈ, ਠੀਕ ਹੈ। ਤੇ ਹੁਣ ਆਪਾਂ ਆਹ ਜਿਹੜਾ ਚੌਵੀ ਸੌ ਵਾਲਾ ਹੈਗਾ ਆ, ਇਹ ਆਪਾਂ ਅੱਜ ਹੁਣ ਕੱਢਣਾ ਜੇ ਇੱਕੀ ਸੌ ਦਾ, ਠੀਕ ਹੈ। ਤਿੰਨ ਸੌ ਅਸੀਂ ਆਫ ਕਰਤਾ ਸਿੱਧਾ ਹੀ। ਕੋਈ ਬਹੁਤਾ ਪੁਰਾਣਾ ਸਟਾਕ ਨਹੀਂ ਹੈਗਾ ਇਹ, ਕੁਝ ਟਾਈਮ I feel ਇੱਕ ਦੋ ਦਿਨ ਪਹਿਲਾਂ ਲਾਸਟ ਵੀਕ ਦੇ ਐਂਡ 'ਚ ਹੀ ਆਉਂਦੇ ਸਾਡੇ, ਜਿਹੜਾ ਨਿਊ ਸਟਾਕ ਬੇਸਿਕਲੀ ਸੰਡੇਜ਼ ਆਉਂਦਾ ਆ, ਠੀਕ ਹੈ। ਤੇ ਚੌਵੀ ਤੋਂ ਅਸੀਂ ਇਹਨੂੰ ਕਰਤਾ ਹੁਣ ਇੱਕੀ ਸੌ, ਸ਼ਿਪਿੰਗ ਐਕਸਟਰਾ ਲੱਗੇਗੀ ਜੀ, ਲੇਕਿਨ ਅਗਰ ਤੁਸੀਂ ਸਾਡੇ ਤੋਂ ਪਹਿਲੀ ਵਾਰੀ ਸ਼ਾਪਿੰਗ ਕਰ ਰਹੇ ਹੋ ਤੇ ਹੰਡਰਡ ਵੇਵ ਆਫ ਹੋ ਜਾਂਦਾ ਹੈ। ਪਲੱਸ ਅਗਰ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੈ ਤੇ ਡਨ ਪੰਜਾਹ ਹੋਰ ਹੋ ਜਾਣਾ ਹੈ, ਠੀਕ ਹੈ ਜੀ। ਤੇ ਲੇਕਿਨ ਸ਼ਿਪਿੰਗ ਲੱਗੇਗੀ, ਇਹ ਜਿਹੜੇ ਸੇਲ ਪੀਸਿਸ ਹੁੰਦੇ ਆ ਨਾ, ਇਹਨਾਂ ਦੇ ਉੱਪਰ ਸ਼ਿਪਿੰਗ ਜ਼ਰੂਰ ਲੱਗੇਗੀ, ਸ਼ਿਪਿੰਗ ਫ੍ਰੀ ਨਹੀਂ ਹੋਏਗੀ ਜੀ, ਠੀਕ ਹੈ ਜੀ। ਸੋ ਅਗਰ ਵੇਵ ਆਫ ਵੀ ਹੋਏਗਾ ਤੇ ਸ਼ਿਪਿੰਗ ਚਾਰजेस ਪਾ ਕੇ, ਠੀਕ ਹੈ। ਸੋ ਇਹ ਜਿਹੜਾ ਹੈਗਾ ਆ, ਇਹ ਤੁਹਾਨੂੰ ਪੈਣਾ ਆ ਇੱਕੀ ਸੌ ਦਾ, ਠੀਕ ਹੈ, ਸ਼ਿਪਿੰਗ ਐਕਸਟਰਾ, ਠੀਕ ਹੈ। ਬੜਾ ਅੱਛਾ ਕਲਰ ਹੈ ਇਹ। ਤੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਵਾਈਟ, ਸਭ ਦੀ ਜਾਨ, ਔਰ ਨਾ ਐਕਚੁਅਲੀ ਬੜਾ ਟ੍ਰੈਂਡਿੰਗ ਦੇ ਵਿੱਚ ਹੈ ਪੀਸ। ਇਹਦੇ ਤੇ ਅਸੀਂ ਕਰਾਇਆ ਹੋਇਆ ਜੇ ਡਬਲ ਕੰਮ, ਫੋਇਲ ਐਂਡ ਗੋਲਡਨ ਬਲੌਕ। ਇਹ ਤੁਸੀਂ ਕਿਸੇ ਵੀ ਬੁਟੀਕ ਤੇ ਲੈਣ ਚਲੇ ਜਾਓ, ਜੇ ਤੁਹਾਨੂੰ ਇਹ ਅੱਜ ਦੇ ਟਾਈਮ 'ਚ ਕੋਈ ਆਫਰ 'ਚ ਦੇ ਰਿਹਾ ਹੈ ਨਾ, ਤੇ ਸਾਨੂੰ ਜ਼ਰੂਰ ਦੱਸਿਓ ਜੇ ਆ ਕੇ, ਹਨਾ। ਤੇ ਆ ਦੇਖੋ ਜੀ, ਵੈਰੀ ਬਿਊਟੀਫੁਲ ਪੀਸ। ਇਹਦਾ ਤੁਸੀਂ ਇਹਦਾ ਉਹ ਦੇਖੋ ਸਹੀ ਜਰਾ, ਤੁਸੀਂ ਇੱਕ ਵਾਰੀ ਲੁੱਕ ਦੇਖੋ ਇਹਦੀ, ਫੈਂਟਾਸਟਿਕ ਲੁੱਕ, ਬਹੁਤ ਪਿਆਰਾ, ਬਹੁਤ ਸੋਹਣਾ, ਬੜਾ ਹੀ ਸੋਬਰ, ਅੱਛੀ ਵਾਲੀ ਜਾਰਜਟ, ਸੈਮੀ ਜਾਰਜਟ। ਆ ਦੇਖੋ, ਤੁਹਾਨੂੰ ਲਾਗਿਓਂ ਦਿਖਾ ਦਿੰਨੇ ਆ। ਆ ਇਹਦਾ ਗੋਲਡਨ ਬਲੌਕ ਵਿਦ ਫੋਇਲ, ਆਪਾਂ ਇੱਥੇ ਡਬਲ ਕੰਮ ਕਰਵਾਇਆ ਹੋਇਆ ਹੈ, ਠੀਕ ਹੈ ਜੀ। ਆ ਦੇਖੋ, ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਹੈ ਜੀ। ਆ ਦੇਖੋ ਜੀ, ਆ ਦੇਖੋ ਜੀ, ਆ ਠੀਕ ਹੈ। ਘੇਰਾ ਇਹਦਾ ਇਦਾਂ ਹੀ ਬਣਿਆ ਹੋਇਆ ਹੈ ਤੇ ਇਹਦੀ ਬੈਕ ਤੇ ਵੀ ਬੜਾ ਹੀ ਵਧੀਆ ਕੰਮ ਹੋਇਆ ਹੋਇਆ, ਆ ਦੇਖੋ, ਠੀਕ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਬੜਾ ਅੱਛਾ ਜਿਹਾ ਕਨਸੈਪਟ ਹੈਗਾ ਇਹਦਾ, ਠੀਕ ਹੈ। ਆ ਦੇਖੋ ਜੀ, ਇਹਦੀਆਂ ਬਾਹਾਂ ਵੀ ਦਿਖਾ ਦਿੰਨੇ ਆ ਤੁਹਾਨੂੰ। ਆ ਦੇਖੋ, ਇਹਦਾ ਬਲੌਕ ਦੇਖੋ ਤੁਸੀਂ ਕਿੰਨਾ ਸੋਹਣਾ ਆ। ਆ ਦੇਖੋ, ਆ ਇਹਦੀਆਂ ਬਾਹਾਂ, ਠੀਕ ਹੈ ਜੀ। Block and foil, golden block always ਮਹਿੰਗਾ ਹੁੰਦਾ ਜੇ ਥੋੜਾ। ਤੇ ਜਿਹੜੀ ਇਹਦੀ ਬਾਟਮ ਤੇ ਆਣਾ ਹੈ ਕੰਮ, ਆ ਦੇਖੋ, ਆ ਬਿਊਟੀਫੁਲ ਛੋਟਾ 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 ਜਿਹਾ ਜਿਹੜਾ ਕੰਮ ਆ, ਆ ਸਾਰਾ ਆਣਾ ਇਹਦੀ ਬਾਟਮ ਤੇ, ਆ ਵਾਲਾ ਬਹੁਤ ਪਿਆਰਾ ਪੀਸ ਹੈ, ਠੀਕ ਹੈ। ਇਹਦਾ ਦੁਪੱਟਾ ਵੀ ਦਿਖਾਉਂਦੇ ਆ ਤੁਹਾਨੂੰ, ਫੇਰ ਦੱਸਦੇ ਆ ਇਹਦਾ ਤੁਹਾਨੂੰ ਸੋਹਣਾ ਜਿਹਾ ਹੀ ਪ੍ਰਾਈਸ, ਠੀਕ ਹੈ ਜੀ। ਆ ਦੇਖੋ ਜੀ, ਬਹੁਤ ਬਹੁਤ ਹੀ ਪਿਆਰਾ ਪੀਸ ਹੈ ਯਾਰ, ਸੱਚੀ ਬੜਾ ਪਿਆਰਾ ਹੈ। ਆ ਲਓ, ਆ ਦੇਖੋ, ਪਾਰਟੀ ਵੇਅਰ ਦਾ, ਪਾਰਟੀ ਵੇਅਰ ਔਰ ਸੋਬਰ ਤਾਂ ਹੈ ਹੀ ਹੈ। ਵਾਈਟ is ਤਾਂ ਵੈਸੇ ਹੀ ਬੜਾ, ਵਾਈਟ ਕਲਰ ਤੇ ਵੈਸੇ ਹੀ ਬੜਾ ਗੁੱਡ ਹੁੰਦਾ ਹੈ। ਐਵੇਂ ਆਪਾਂ ਵਾਈਟ ਨੂੰ ਤੇ ਕਾਲੇ ਨੂੰ ਮਾੜਾ ਕਹਿੰਦੇ ਨੇ, ਸਾਰੇ ਰੰਗ ਰੱਬ ਦੇ ਬਣਾਏ ਹੁੰਦੇ, ਕੋਈ ਮਾੜਾ ਨਹੀਂ ਹੁੰਦਾ। ਆ ਦੇਖੋ, ਬਹੁਤ ਪਿਆਰਾ ਹੈ ਜੀ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ। ਲਾਗਿਓਂ ਦਿਖਾਉਣੇ ਤੁਹਾਨੂੰ ਇਹਦਾ ਬਾਰਡਰ, ਠੀਕ ਹੈ ਜੀ। ਔਰ ਸਾਰੇ ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਦੇਖੋ ਇਦਾਂ ਦੀ ਆਉਣੀ ਹੈ, ਆ ਲੰਬੀਆਂ ਲੰਬੀਆਂ ਲਾਈਨਾਂ ਪਲੱਸ ਫੋਇਲ, ਬਹੁਤ ਸੋਹਣਾ ਪੀਸ ਹੈ ਜੀ। ਉਹੀ ਕਹਿਣ ਦੀ ਲੋੜ ਨਹੀਂ ਹੈ, ਖੁੱਲਾ ਡੁੱਲਾ ਦੁਪੱਟਾ ਹੈ ਜੀ। ਆ ਦੇਖੋ, ਦੁਪੱਟੇ ਤੇ ਕੰਮ ਦੇਖੋ ਤੁਸੀਂ ਪਹਿਲਾਂ ਕਿੰਨਾ ਪਿਆਰਾ ਹੈ। ਆ ਦੇਖੋ ਜੀ, ਆ ਦੇਖੋ ਜੀ, ਆ ਦੇਖੋ ਜੀ, ਠੀਕ ਹੈ ਜੀ। ਤੇ ਇਹਦਾ ਵੀ ਤੁਹਾਨੂੰ ਪ੍ਰਾਈਸ ਅਸੀਂ ਦੱਸਣ ਲੱਗੇ ਜੇ, ਤੇ ਪ੍ਰਾਈਸ ਦੱਸ ਕੇ ਦੱਸਦੇ ਹਾਂ ਆਪਾਂ ਕਿ ਅਸੀਂ ਇੱਥੇ ਕਿੰਨਾ ਲੈਸ ਲਾਉਣਾ ਹੈ। ਇਹ ਹੈਗਾ ਆ ਅਠਾਈ ਸੌ ਦਾ, ਤੇ ਅਠਾਈ ਸੌ ਦਾ ਪੀਸ ਹੈ ਤੇ ਇਹ ਤੇ ਤੇ ਆਪਾਂ ਅੱਜ ਲੈਸ ਲਾ ਦਿੰਨੇ ਆ ਜੀ, ਛੱਬੀ ਸੌ ਦਾ ਕਰ ਦਿੰਨੇ ਆ ਇਹਨੂੰ, ਚਲੋ ਪੱਚੀ ਦਾ ਕਰ ਦਿੰਨੇ ਆ, ਠੀਕ ਹੈ। ਛੱਬੀ ਤੋਂ ਵੀ ਦੇਖੋ ਅਸੀਂ ਪੱਚੀ ਦਾ ਕਰਤਾ, ਡਬਲ ਕੰਮ ਹੈਗਾ। ਆਲਰੇਡੀ ਰੇਟ ਸਾਡੇ ਜੈਨੂਇਨ ਹੁੰਦੇ ਨੇ, ਲੇਕਿਨ ਫੋਇਲ ਵੀ ਹੋਇਆ ਹੋਇਆ ਹੈ ਪਲੱਸ ਗੋਲਡਨ ਬਲੌਕ ਹੋਇਆ ਹੋਇਆ ਹੈ। Golden block always normal block ਨਾਲੋਂ ਮਹਿੰਗਾ ਹੁੰਦਾ ਜੀ, ਠੀਕ ਹੈ। ਅਠਾਈ ਸੌ ਦਾ ਪ੍ਰਿੰਟ ਰੇਟ ਹੈ, ਲੇਕਿਨ ਅਸੀਂ ਤੁਹਾਨੂੰ ਉਹ ਦੇ ਰਹੇ ਹਾਂ ਕਿੰਨੇ ਦਾ ਜੀ? ਪੱਚੀ ਸੌ ਦਾ, ਪੱਚੀ ਸੌ ਓਨਲੀ, ਠੀਕ ਹੈ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਬੜਾ ਹੀ ਸੋਹਣਾ ਪੀਸ ਹੈ ਜੀ, ਜਿਹੜਾ ਮਤਲਬ ਨਾ ਹਰ ਮੌਸਮ ਦੇ ਵਿੱਚ ਹੀ ਅਸੀਂ, ਭਾਵੇਂ ਗਰਮੀਆਂ ਨੇ ਭਾਵੇਂ ਸਰਦੀਆਂ ਨੇ, ਇਹ ਕਲਰ ਕਦੀ ਵੀ ਆਊਟ ਆਫ ਟ੍ਰੈਂਡ ਜਾਂਦਾ ਹੀ ਨਹੀਂ ਹੈ। ਆਪਾਂ ਕਰਾਤਾ ਇੱਥੇ ਹੋਰ ਚਾਰ ਚੰਨ ਲਾਉਣ ਲਈ ਕੀ ਬੋਲਦੇ ਹੁੰਦੇ ਉਹਨੂੰ, ਕੰਟਰਾਸਟ ਦੁਪੱਟਾ ਲਾਤਾ ਜੀ। ਠੀਕ ਹੈ ਜੀ। ਆਹ ਹੁਣ ਤੁਹਾਨੂੰ ਦਿਖਾਉਂਦੇ ਆ ਜੀ ਅਸੀਂ ਬਿਊਟੀਫੁਲ ਜਿਹਾ ਸੂਟ। ਇਹ ਤੇ ਕਰਾਤੀ ਆਪਾਂ ਮਿਲਕੀ। ਕੋਸ਼ਿਸ਼ ਕਰੀਦੀ ਹੈ ਕਿ ਸੇਮ ਚੀਜ਼ ਨਾ ਆਵੇ ਤੁਹਾਡੀਆਂ ਅਲਮਾਰੀਆਂ ਦੇ ਵਿੱਚ, ਕੁਝ ਹਟ ਕੇ ਆਵੇ ਕਿ ਟੰਗਿਆ ਹੋਵੇ ਤੇ ਖੋਲਦੇ ਸਾਰ ਤੁਹਾਨੂੰ ਕੌਣ ਯਾਦ ਆਵੇ? ਅਸੀਂ ਯਾਦ ਆਈਏ। ਕੌਣ ਯਾਦ ਆਏ? ਅਸੀਂ ਯਾਦ ਆਈਏ। Bend The Trend ਇੱਥੋਂ ਲਿੱਤਾ ਸੀਗਾ ਯਾਰ, ਕਮਾਲ ਦੇ ਸੂਟ ਹੁੰਦੇ ਹੁੰਦੇ। ਆਪਾਂ ਇਹ ਚਾਹੁੰਦੇ ਆ ਕਿ ਸਾਡੇ ਕਸਟਮਰ ਸਾਡੇ ਸੂਟਸ ਨੂੰ ਇਹ ਬੋਲਣ। ਆਹ ਦੇਖੋ, ਬਹੁਤ ਪਿਆਰਾ ਪੀਸ ਹੈ। ਲਾਈਲੈਕ ਕਲਰ ਕਹਿੰਦੇ ਇਹਨੂੰ, ਲਵੈਂਡਰ ਕਲਰ ਵੀ ਕਹਿੰਦੇ ਇਹਨੂੰ, ਫਿੱਕਾ ਜਾਮਣੀ ਰੰਗ ਵੀ ਕਹਿੰਦੇ ਆਪਾਂ ਇਹਨੂੰ। ਠੀਕ ਹੈ ਜੀ। ਆਹ ਦੇਖੋ, ਬਹੁਤ ਸੋਹਣਾ ਰੰਗ ਹੈ ਜੀ, ਬੜਾ ਹੀ ਪਿਆਰਾ ਪੀਸ ਹੈ। ਠੀਕ ਹੈ, ਆਹ ਦੇਖੋ, ਵੈਰੀ ਬਿਊਟੀਫੁਲ ਪੀਸ। ਆਹ ਦੇਖੋ ਜੀ, ਠੀਕ ਹੈ, ਲਾਗਿਓਂ ਦਿਖਾ ਰਹੇ ਹਾਂ ਤੁਹਾਨੂੰ। ਆਹ ਦੇਖੋ, ਮਿਲਕੀ ਕਰਵਾਤੀ ਇਹਦੀ, ਪੂਰਾ ਫਰੰਟ ਆਪਾਂ ਏਦਾਂ ਕਵਰ ਕਰਵਾਤਾ ਹੈ ਔਰ ਘੇਰੇ ਦੇ ਉੱਪਰ ਏਦਾਂ ਬਾਰਡਰ ਆ ਜਾਏਗਾ। ਠੀਕ ਹੈ, ਇਹ ਬਾਹਾਂ ਬਣੀਆਂ ਹੋਈਆਂ ਜੀ ਇਹਦੀਆਂ ਸਾਈਡ ਤੇ ਔਰ ਬੈਕ ਤੇ ਵੀ ਡਿਜ਼ਾਈਨ ਹੈਗਾ ਇਹਦੇ, ਉਹ ਵੀ ਦਿਖਾ ਦਿੰਨੇ ਆ ਤੁਹਾਨੂੰ। ਆਹ ਦੇਖੋ, ਇਹ ਆਏਗਾ ਇਹਦੇ ਬੈਕ ਤੇ ਡਿਜ਼ਾਈਨ, ਬਿਊਟੀਫੁਲ ਡਿਜ਼ਾਈਨ। ਠੀਕ ਹੈ, ਔਰ ਬਾਟਮ ਇਹਦੀ ਪਲੇਨ ਹੋਏਗੀ ਕਿਉਂਕਿ ਨਾ ਇੱਕ ਤਾਂ ਬਹੁਤ ਜ਼ਿਆਦਾ ਕੋਸਟਲੀ ਪੈ ਜਾਂਦਾ ਅਗਰ ਅਸੀਂ ਮਿਲਕੀ ਪੂਰੀ ਆਲ ਓਵਰ ਬਾਟਮ ਤੇ ਮਿਲਕੀ ਚਲਾਵਾਂਗੇ ਤੇ ਬਹੁਤ ਕੋਸਟਲੀ ਪੈ ਜਾਂਦਾ। ਅੱਛਾ, ਇਹਦੇ ਨਾਲ ਦੁਪੱਟਾ ਦੇਖੋ, ਅਸੀਂ ਕੰਟਰਾਸਟ ਕਰਤਾ ਹੈ, ਵਾਈਨ ਕਲਰ ਕਰਤਾ ਹੈ ਲਵੈਂਡਰ ਕਲਰ ਦੇ ਨਾਲ ਔਰ ਮਤਲਬ that looks different. ਠੀਕ ਹੈ ਜੀ, ਇਹਦਾ ਜਿਹੜਾ ਕੰਟਰਾਸਟ ਆ, ਆਹ ਦੇਖੋ, ਔਰ ਦੁਪੱਟੇ ਦੀ ਫੁੱਲ ਗ੍ਰੇਸ ਆ। ਦੇਖੋ, ਹੈਵੀ ਦੁਪੱਟਾ, ਪੂਰਾ ਖੁੱਲਾ ਡੁੱਲਾ ਢਾਈ ਮੀਟਰ, ਤੁਹਾਨੂੰ ਲਾਗਿਓਂ ਦਿਖਾ ਰਹੇ ਹਾਂ। ਦੇਖੋ, ਲਾਈਲੈਕ ਕਲਰ ਦਾ ਸੂਟ, ਠੀਕ ਹੈ, ਤੇ ਡਾਰਕ ਵਾਈਨ ਕਲਰ ਦਾ ਦੁਪੱਟਾ। ਦੁਪੱਟੇ ਦੀ ਗ੍ਰੇਸ ਦੇਖੋ ਤੁਸੀਂ, ਪੱਲੇ ਦੇਖੋ, ਅਸੀਂ ਪੱਲਿਆਂ ਤੇ ਹੈਵੀ ਵਾਲਾ ਫਲੋਰਲ ਜਿਹਾ ਮਿਲਕੀ ਕਰਾਤਾ ਹੈ। ਲਾਗਿਓਂ ਦਿਖਾ ਦਿੰਦੇ ਆ ਤੁਹਾਨੂੰ। ਆ ਦੇਖੋ, ਬਹੁਤ ਸੋਹਣਾ ਪੀਸ ਹੈ ਜੀ ਇਹ, ਪਾਰਟੀ ਵੇਅਰ ਦਾ ਪਾਰਟੀ ਵੇਅਰ ਔਰ ਕੈਜੂਅਲੀ we you can wear. ਬਹੁਤ ਸੋਹਣਾ ਪੀਸ ਹੈ। ਦੇਖੋ, ਦੁਪੱਟਾ ਲਿੱਤਾ ਹੋਇਆ ਕਿੰਨਾ ਸੋਹਣਾ ਲੱਗ ਰਿਹਾ ਔਰ ਖੁੱਲਾ ਡੁੱਲਾ ਦੁਪੱਟਾ ਹੈ ਜੀ, ਕਹਿਣ ਦੀ ਲੋੜ ਨਹੀਂ, ਪਰ ਮੈਨੂੰ ਆਦਤ ਹੈ ਆ, ਮੇਰੇ ਕਸਟਮਰਸ ਆ ਕੇ ਨਾ ਸਭ ਤੋਂ ਪਹਿਲਾਂ ਜਦੋਂ ਮੈਂ ਉਹਨਾਂ ਨੂੰ ਦੁਪੱਟਾ ਕੈਰੀ ਕਰਕੇ ਦਿਖਾਉਂਦੀ ਆ ਨਾ, ਤੇ ਉਹ ਕਹਿੰਦੇ ਆ ਕਿ ਅਸੀਂ ਜਦੋਂ ਦੁਪੱਟੇ ਘਰੇ ਵੀ ਕੈਰੀ ਕਰਦੇ ਸਾਨੂੰ ਯਾਦ ਆ ਜਾਂਦਾ। ਬੜਾ ਹੀ ਸੋਹਣਾ ਜੀ, ਖੁੱਲਾ ਡੁੱਲਾ ਦੁਪੱਟਾ, ਢਾਈ ਮੀਟਰ ਕੱਟ। ਆ ਦੇਖੋ, ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ। ਇਹਦਾ ਵੀ ਤੁਹਾਨੂੰ ਪ੍ਰਾਈਸ ਦੱਸ ਦਿੰਨੇ ਆਪਾਂ ਤੇ ਨਾਲ ਹੀ ਆਪਾਂ ਦੱਸ ਦੇਣੀ ਹੈ ਕਿ ਆਪਾਂ ਇੱਥੇ ਕਿੰਨੀ ਲਾ ਰਹੇ ਹਾਂ ਜੀ ਲੈਸ। ਠੀਕ ਹੈ ਜੀ, ਇਹ ਸੂਟ ਹੈਗਾ ਜੀ ਮਿਲਕੀ ਵਾਲਾ, ਇਹ ਅਦਰਵਾਈਜ਼ ਹੈਗਾ ਆ ਉਨੱਤੀ ਦਾ। ਠੀਕ ਹੈ ਜੀ, ਤੇ ਅੱਜ ਤੁਹਾਨੂੰ ਪੈਣਾ ਹੈ ਛੱਬੀ ਸੌ ਦਾ। ਠੀਕ ਹੈ ਜੀ, ਉਨੱਤੀ ਸੌ ਦਾ ਸੂਟ ਹੈ।
ਲੇਕਿਨ ਹੁਣ ਅੱਜ ਜਿਹੜੀ ਆਪਾਂ ਕੱਢ ਰਹੇ ਹਾਂ ਜੀ ਸੇਲ ਵਾਲੀ ਸੀਰੀਜ਼, ਪਹਿਲਾ ਦਿਨ ਹੈ ਜੀ ਸੇਲ ਦਾ ਇਹ, ਠੀਕ ਹੈ। ਤਿੰਨ ਦਿਨ ਚੱਲੇਗੀ ਜੀ ਸੇਲ। ਪਹਿਲੇ ਦਿਨ ਦੇ ਸੇਲ ਦੇ ਵਿੱਚ ਹੀ ਆਪਾਂ ਕਰਾਤੇ ਤੁਹਾਡੇ ਬੜੇ ਫਾਇਦੇ, ਠੀਕ ਹੈ। ਸੋ ਇਹ ਜਿਹੜਾ ਸੂਟ ਹੈਗਾ ਤੁਹਾਨੂੰ ਜਿਹੜਾ ਉਨੱਤੀ ਸੌ ਦਾ ਹੈਗਾ, ਲੇਕਿਨ ਅੱਜ ਤੁਹਾਨੂੰ ਛੱਬੀ ਸੌ ਦਾ, ਠੀਕ ਹੈ ਜੀ।
ਇਹ ਇਹ ਪੈਣਾ ਤੁਹਾਨੂੰ ਪੈਣਾ
ਕਲਰ ਕੰਬੀਨੇਸ਼ਨ ਦੇਖੋ ਇਹਦੇ, ਇੱਕ ਵਾਰੀ ਇਦਾਂ ਵੀ ਤੁਹਾਨੂੰ ਰੱਖ ਕੇ ਦਿਖਾ ਰਹੇ ਹਾਂ। ਫੈਂਟਾਸਟਿਕ ਕਲਰ ਕੰਬੀਨੇਸ਼ਨ ਆ। ਆ ਗਿਆ ਜੀ ਤੁਹਾਡਾ ਸਾਰਿਆਂ ਦਾ ਚਹੀਤਾ, ਗਰਮੀਆਂ ਦਾ ਕਹਿੰਦੇ ਹੁੰਦੇ ਆ ਫੇਵਰੇਟ ਵਾਲਾ ਕਲਰ, ਬੇਬੀ ਪਿੰਕ ਕਲਰ। ਔਰ ਬੇਬੀ ਪਿੰਕ ਕਲਰ ਉੱਪਰ ਆਪਾਂ ਇੰਨਾ ਹੈਵੀ ਵਾਲਾ ਕਰਵਾਤਾ ਜੇ ਪੇਂਟ, ਠੀਕ ਹੈ ਜੀ। ਬਹੁਤ ਹੀ ਸੋਹਣਾ ਵਾਲਾ ਪੀਸ ਹੈ, ਸੌਫਟ ਜਾਰਜਟ ਹੈ। ਹੁਣ ਤੁਸੀਂ ਇਹਦੇ ਪੇਂਟ ਦੇ ਕਮਾਲ ਦੇਖੋ, ਆ ਦੇਖੋ, ਠੀਕ ਹੈ। ਗਲੇ ਉੱਪਰ ਕੁਝ ਨਹੀਂ ਕਰਵਾਇਆ ਸੀ, ਠੀਕ ਹੈ ਜੀ। ਜਿਹੜਾ ਘੇਰਾ ਆ ਉਹਨੂੰ ਬਹੁਤ ਅੱਛੇ ਤਰੀਕੇ ਨਾਲ ਕਵਰ ਕਰਵਾਇਆ, ਹੈਵੀ ਘੇਰਾ ਬਣਵਾਇਆ। ਲਾਗੇ ਵੀ ਦਿਖਾ ਰਹੇ ਆ ਤੁਹਾਨੂੰ। ਆਹ ਦੇਖੋ, ਪੇਂਟ ਦੇਖੋ ਇਹਦਾ ਤੁਸੀਂ, ਬਿਊਟੀਫੁਲ ਪੇਂਟ, ਕਿੰਨੇ ਸੋਹਣੇ ਸੋਹਣੇ ਰੋਜ਼ਿਜ਼ ਹੀ ਬਣਾਤੇ ਆਪਾਂ ਜੀ। ਆ ਵੇਖੋ ਸਹੀ, ਪੂਰਾ ਬਗੀਚਾ ਲਿਆ ਕੇ ਰੱਖਤਾ ਆਪਾਂ, ਪੂਰਾ ਗਾਰਡਨ ਤੁਹਾਡੇ ਸੂਟ ਦੇ ਘੇਰੇ ਤੇ ਆ ਗਿਆ। ਵੈਰੀ ਬਿਊਟੀਫੁਲ ਔਰ ਬੜੇ ਸੋਬਰ ਜਿਹੇ ਕਲਰ ਨੇ, ਠੀਕ ਹੈ ਜੀ। ਆ ਦੇਖੋ, ਆ ਦੇਖੋ, ਗਲੇ ਨੂੰ ਤੁਸੀਂ ਲੇਸ ਲਗਵਾਓ, ਬਟਨਸ ਲਗਵਾਓ, ਜੋ ਵੀ ਕਰਵਾਉਣਾ ਹੈ ਤੁਸੀਂ, ਜੋ ਵੀ ਕਰਵਾਉਣਾ ਹੈ ਉਹ ਤੁਹਾਡੀ ਇੱਛਾ ਹੈ। ਘੇਰਾ ਅਸੀਂ ਬੜੇ ਸੋਹਣੇ ਫੁੱਲਾਂ ਦੇ ਨਾਲ ਕਵਰ ਕਰਵਾਤਾ ਜੀ। ਤੇ ਆਹ ਦੇਖੋ ਇਹਦੀ ਬਾਂਹ ਕਿੰਨੀ ਸੋਹਣੀ ਹੈ, ਕਿੰਨਾ ਸੋਹਣਾ ਜਿਹਾ ਫੁੱਲ ਬਣਾਤਾ ਹੈ ਜੀ, ਬੜਾ ਹੀ ਪਿਆਰਾ ਜਿਹਾ, ਬੜਾ ਹੀ ਸੋਹਣਾ। ਦੇਖੋ ਇਹਦੇ 'ਚ ਨਾ ਪੇਂਟ ਦਾ ਕੰਮ ਜਿਹੜਾ ਹੁੰਦਾ ਨਾ, ਇਹਦੇ ਪੱਤੀਆਂ ਦੇ ਵਿੱਚ ਵੀ ਪੱਤੀਆਂ ਕੰਟਰਾਸਟ ਕੀਤਾ ਹੈ। ਬੜਾ ਔਖਾ ਕੰਮ ਹੁੰਦਾ ਹੈ ਜੀ ਇਹ, ਠੀਕ ਹੈ। ਫਰੰਟ ਕਵਰ ਕਰਵਾਤਾ, ਬਾਹਾਂ ਬਣਵਾਤੀਆਂ, ਬਾਟਮ ਪਲੇਨ ਆ, ਬੈਕ ਪਲੇਨ ਆ, ਲੇਕਿਨ ਜਿਹੜਾ ਦੁਪੱਟਾ ਆ ਉਹ ਸ਼ਾਨਦਾਰ ਆ। ਆਹ ਦੇਖੋ ਜੀ, ਦੁਪੱਟਾ ਪੂਰਾ ਅਸੀਂ ਪੇਂਟ ਨਾਲ ਕਵਰ ਕਰਵਾਤਾ ਹੈ ਜੀ। ਸਾਰੇ ਦੁਪੱਟੇ ਦੇ ਸਾਈਡਸ ਦੇ ਉੱਪਰ ਅਸੀਂ ਇਦਾਂ ਹੀ ਪੇਂਟ ਕਰਵਾਇਆ ਹੈ। ਆਹ ਦੇਖੋ, ਆਹ ਦੇਖੋ ਜੀ, ਠੀਕ ਹੈ ਜੀ, ਬਿਊਟੀਫੁਲ ਪੀਸ। ਔਰ ਸੈਂਟਰ ਦੇ ਵਿੱਚ ਇਦਾਂ ਛੋਟੇ ਛੋਟੇ ਜਿਹੇ ਜਿਹੜੇ ਫਲਾਵਰਸ ਪਵਾਤੇ ਕਿ ਦੁਪੱਟਾ ਹੈਵੀ ਕਰਤਾ ਹੈ, ਠੀਕ ਹੈ। ਬਹੁਤ ਪਿਆਰਾ ਪੀਸ ਹੈ। ਅੱਛਾ, ਕੀ ਹੁੰਦਾ ਹੈ ਨਾ ਯਾਰ, ਜਦੋਂ ਇਹ ਵੀ ਤੁਹਾਨੂੰ ਦੱਸ ਦਈਏ ਕਿ ਜਦੋਂ ਪੇਂਟ ਕਰੀਦਾ ਹੈ ਨਾ, ਇਹ ਫ੍ਰੀ ਹੈਂਡ ਪੇਂਟ ਹੁੰਦਾ ਹੈ, ਠੀਕ ਹੈ। ਚਾਹੇ ਅੱਡੇ ਤੇ ਲਾ ਕੇ ਕਰੀਦਾ ਹੈ, ਲੇਕਿਨ ਇਹ ਫ੍ਰੀ ਹੈਂਡ ਪੇਂਟ ਹੁੰਦਾ ਹੈ। ਸੋ ਸਮ ਟਾਈਮਸ ਕਿਤੇ ਨਾ ਕਿਤੇ ਕੁਝ ਕੁਝ ਪੇਂਟ ਦੇ ਨਿਸ਼ਾਨ ਨਾਰਮਲੀ ਰਹਿੰਦੇ ਨੇ, ਹਨਾ। ਉਹ ਜਦੋਂ ਤੁਸੀਂ ਇੱਕ ਵਾਰੀ ਇਹਨਾਂ ਨੂੰ ਪਹਿਲਾਂ ਡਰਾਈ ਕਲੀਨ ਕਰ, ਕਿਉਂਕਿ ਅਸੀਂ ਹਮੇਸ਼ਾ ਬੋਲਦੇ ਹੁੰਦੇ ਆ ਕਿ ਜਿਹੜਾ ਸਾਡਾ ਬਲੌਕ ਔਰ ਪੇਂਟ ਹੁੰਦਾ ਨਾ, ਉਹਨੂੰ ਤੁਸੀਂ ਆਲਵੇਜ਼ ਡਰਾਈ ਕਲੀਨ ਕਰਵਾਓ ਪਹਿਲੀ ਵਾਰੀ, ਠੀਕ ਹੈ। ਔਰ ਜਦੋਂ ਬਾਅਦ ਵਿੱਚ ਕਰਦੇ ਹੋ, ਉਹਨੂੰ ਮਸ਼ੀਨ 'ਚ ਨਹੀਂ ਆਪਾਂ ਵਾਸ਼ ਦੇਣਾ, ਮਸ਼ੀਨ ਵਾਸ਼ ਨਹੀਂ ਦੇਣਾ, ਉਹਨੂੰ ਹੈਂਡ ਵਾਸ਼ ਦੇਣਾ ਹੈ, ਠੀਕ ਹੈ। ਔਰ ਬੇਸਿਕਲੀ ਹੈਂਡ ਵਾਸ਼ ਦੇ ਨਾਲ ਕੁਝ ਨਹੀਂ ਹੁੰਦਾ ਸੂਟ ਨੂੰ। ਮੇਰੇ ਕੋਲ ਆਪਣੇ ਪੇਂਟ ਵਾਲੇ ਸੂਟ ਪਤਾ ਨਹੀਂ ਕਿੰਨੀ ਕਿੰਨੀ ਦੇਰ, ਕਿੰਨੇ ਸਾਲ ਹੋ ਗਏ ਪਏ ਰਹਿੰਦੇ ਨੇ, ਠੀਕ ਹੈ ਜੀ। ਬਸ ਇਹ ਥੋੜੀ ਜਿਹੀ ਟੇਕ ਕੇਅਰ ਕਰਨੀ ਪੈਂਦੀ ਹੈ। ਤੇ ਜਦੋਂ ਤੁਸੀਂ ਪਹਿਲੀ ਵਾਰੀ ਕਰੋਗੇ ਨਾ, ਉਹ ਜਿਹੜਾ ਮਾੜਾ ਮੋਟਾ ਕਿਤੇ ਕੁਝ ਲੱਗਿਆ ਰਹਿੰਦਾ ਨਾ, ਉਹ ਉਤਰ ਜਾਂਦਾ ਹੈ, ਠੀਕ ਹੈ ਜੀ।
ਡਰਾਈ ਕਲੀਨ ਕਰਵਾਓਗੇ, ਡਰਾਈ ਕਲੀਨ
ਤੇ ਇਹਦਾ ਤੁਹਾਨੂੰ ਪ੍ਰਾਈਸ ਦੱਸ ਦਿੰਨੇ ਆਪਾਂ। ਇਹਦਾ ਪ੍ਰਾਈਸ ਹੈਗਾ ਜੇ ਅ ਪੱਚੀ ਸੌ ਆ, ਠੀਕ ਹੈ ਜੀ। ਤੇ ਇਹ ਤੁਹਾਨੂੰ ਹੁਣ ਅੱਜ ਪੈਣਾ ਆ ਪੱਚੀ ਸੌ ਦਾ ਜਿਹੜਾ ਪੇਂਟ ਸੂਟ ਹੈਗਾ ਤੇਈ ਸੌ ਦਾ, ਠੀਕ ਹੈ। ਇਹਨੂੰ ਬਹੁਤਾ ਘਟਾ ਨਹੀਂ ਸਕਦੇ ਕਿਉਂਕਿ ਬਹੁਤ ਹੈਵੀ ਵਾਲਾ ਕੰਮ ਹੈਗਾ, ਅੱਛੀ ਵਾਲੀ ਜਾਰਜਟ ਹੈ ਤੇ ਤੇਈ ਸੌ ਦਾ ਤੁਹਾਨੂੰ ਇਹ ਪਏਗਾ, ਠੀਕ ਹੈ। ਇਹ ਤੇ ਅਸੀਂ ਦਿਖਾਤੇ ਤੁਹਾਨੂੰ ਹੁਣ ਜਾਰਜਟ। ਇੱਕ ਪੀਸ ਹੋਰ ਹੈਗਾ ਸਾਡਾ ਜਾਰਜਟ ਦਾ, ਪਿਸਤਾ ਕਲਰ, ਜਿਹੜਾ ਸਭ ਦਾ ਫੇਵਰੇਟ ਹੈ, ਠੀਕ ਹੈ। ਇਹ ਵੀ ਕਲਰ ਕੋਸ਼ਿਸ਼ ਇਹ ਕੀਤੀ ਹੈ ਕਿ ਅਗਰ ਅਸੀਂ ਗਰਮੀਆਂ ਦੇ ਵਿੱਚ ਅਗਰ ਕੁਝ ਵੀ ਬਣਵਾ ਰਹੇ ਹਾਂ, ਚਾਹੇ ਉਹ ਜਾਰਜਟ ਹੈ ਚਾਹੇ ਉਹ ਕਾਟਨ ਹੈ, ਕਿ ਇਹੋ ਜਿਹੇ ਕਲਰਸ ਲੈ ਕੇ ਆਈਏ ਕਿ ਜਿਹੜੇ ਸਾਡੇ ਕਸਟਮਰਸ ਇੱਕ ਵਾਰੀ ਕਹਿਣ ਸਹੀ ਵੀ ਇਹ ਸੂਟ ਲਿੱਤੇ ਬਿਨਾ ਨਾ ਸਾਡੇ ਕੋਲ ਰਿਹਾ ਨਹੀਂ ਜਾਣਾ, ਆਪਾਂ ਇਦਾਂ ਦੀ ਚੀਜ਼ ਤਿਆਰ ਕਰਵਾਉਂਦੇ ਆ, ਹਨਾ। ਤੇ ਇਹਦੇ ਉੱਤੇ ਵੀ ਡਬਲ ਕੰਮ ਹੈਗਾ ਹੈ, ਮਿਲਕੀ ਪਲੱਸ ਸਕਰੀਨ, ਠੀਕ ਹੈ। ਤੁਹਾਨੂੰ ਦਿਖਾ ਰਹੇ ਹਾਂ ਇਹਦਾ, ਬਹੁਤ ਸੋਹਣਾ ਪੀਸ ਹੈ ਜੀ ਇਹ। ਤੁਹਾਨੂੰ ਇਹਦਾ ਫਰੰਟ ਦਿਖਾ ਦਈਏ ਪਹਿਲਾਂ ਅਸੀਂ ਤੇ ਫਿਰ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਇਹਦਾ ਬੈਕ, ਠੀਕ ਹੈ ਜੀ। ਤੇ ਕੋਸ਼ਿਸ਼ ਕਰੀਦੀ ਹੈ ਕਿ ਉਹ ਵਾਲੇ ਕਲਰਸ ਲੈ ਕੇ ਆਈਏ ਜਿਹੜੇ ਤੁਹਾਨੂੰ ਬੜੇ ਪਸੰਦ ਆਉਣ ਤੇ ਤੁਹਾਡੇ ਕੋਲ ਖਰੀਦੇ ਬਿਨਾ ਰਿਹਾ ਨਾ ਜਾਏ, ਹਨਾ। ਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ, ਬਹੁਤ ਹੀ ਪਿਆਰਾ ਪੀਸ ਹੈ ਇਹ, ਠੀਕ ਹੈ। ਇਹ ਆਏਗੀ ਇਹਦੀ ਫਰੰਟ, ਇਹਦੇ ਤੇ ਵੀ ਡਬਲ ਕੰਮ ਆ। ਆਪਾਂ ਇਹਦੇ ਤੇ ਕਰਵਾਇਆ ਮਿਲਕੀ ਪਲੱਸ ਸਕਰੀਨ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਬੜੇ ਪਿਆਰਾ ਜਿਹਾ ਕਲਰ ਹੈ, ਪਿਸਤਾ ਕਲਰ ਹੈ। ਆ ਦੇਖੋ, ਲਾਗੇ ਵੀ ਦਿਖਾ ਰਹੇ ਹਾਂ ਤੁਹਾਨੂੰ। ਆ ਦੇਖੋ ਜੀ, ਠੀਕ ਹੈ। ਐਦਾਂ ਇਹਦੇ ਗਲੇ ਉੱਪਰ ਬਣਾਇਆ ਆ, ਐਦਾਂ ਗਲੇ ਤੇ ਆਏਗੀ ਆਹ ਵਾਲੀ ਜਿਹੜੀ ਲਾਈਨ ਹੈਗੀ ਹੈ। ਚਾਹੇ ਤੁਸੀਂ ਬਰੋਡ ਗਲਾ ਬਣਵਾਓ, ਚਾਹੇ ਤੁਸੀਂ ਇਹਨੂੰ ਮਤਲਬ ਕੁਰਤਾ ਪੱਟੀ ਜਿੱਦਾਂ ਵੀ ਬਣਵਾਉਣਾ ਹੈ, ਹਨਾ। ਔਰ ਆਹ ਜਿਹੜੀ ਚੀਜ਼ ਹੈਗੀ ਥੱਲੇ ਆਏਗੀ ਘੇਰੇ ਉੱਪਰ, ਤੇ ਇਹ ਆਣੀ ਹੈ ਜੀ ਇਹਦੀਆਂ ਬਾਹਾਂ, ਮੋਰ ਬਣਾਤੇ ਬਾਹਾਂ ਤੇ ਬੜੇ ਪਿਆਰੇ ਪਿਆਰੇ। ਤੇ ਹੁਣ ਦਿਖਾਣੇ ਤੁਹਾਨੂੰ ਅਸੀਂ ਇਹਦੀ ਬੈਕ। ਬੈਕ ਤੇ ਵੀ ਬਿਊਟੀਫੁਲ ਵਰਕ ਆ। ਬਾਟਮ ਉਹੀ ਤੁਹਾਨੂੰ ਦੱਸਿਆ ਕਿ ਪਲੇਨ ਹੈ, ਲੇਕਿਨ ਇਹਦੀ ਬੈਕ ਤੇ ਕੰਮ ਹੈਗਾ। ਆ ਦੇਖੋ, ਬਹੁਤ ਸੋਹਣਾ ਪੀਸ ਆ। ਜਿਹੜਾ ਬਾਹਾਂ ਉੱਪਰ ਮੋਰ ਆ ਉਹਨੂੰ ਅਸੀਂ ਇੱਥੇ ਸੈਂਟਰ 'ਚ ਕਰਤਾ ਹੈ, ਠੀਕ ਹੈ ਜੀ। ਤੇ ਇਹਦਾ ਵੀ ਤੁਹਾਨੂੰ ਹੁਣ ਅਸੀਂ ਦਿਖਾਉਂਦੇ ਆ ਦੁਪੱਟਾ, ਬਿਊਟੀਫੁਲ ਦੁਪੱਟਾ। ਜਿਹੜਾ ਗਲੇ ਉੱਪਰ ਅਸੀਂ ਵੇਲ ਚਲਾਈ ਹੋਈ ਹੈ ਨਾ, ਉਹੀ ਵੇਲ ਸਾਰੇ ਦੁਪੱਟੇ ਦੇ ਚਾਰੋਂ ਬੰਨੇ ਕਰਾਤੀ ਹੈ, ਠੀਕ ਹੈ। ਔਰ ਸਾਈਡਾਂ ਦੇ ਉੱਤੇ ਆਪਾਂ ਆਹ ਵਾਲੇ ਮੋਰ ਬਿਠਾਤੇ ਹੈ, ਠੀਕ ਹੈ, ਚੁੰਨੀ ਤੇ ਮੋਰ ਬਿਠਾਤੇ ਆ। ਦੇਖੋ, ਆ ਜਿਹੜੀ ਗਲੇ ਵਾਲੀ ਵੇਲ ਸੀਗੀ ਸਾਰੇ ਦੁਪੱਟੇ ਤੇ ਆ ਗਈ ਔਰ ਆ ਪੱਲਾ, ਠੀਕ ਹੈ, ਆ ਦੇਖੋ, ਪੱਲਿਆਂ ਨੂੰ ਉੱਦਾਂ ਹੈਵੀ ਕਰਤਾ ਇਹਨਾਂ ਤੇ ਮੋਰ ਬਿਠਾ ਕੇ ਆਪਾਂ। ਪਿਸਤਾ ਕਲਰ ਹੈ, ਬਹੁਤ ਸੋਹਣਾ ਕੰਬੀਨੇਸ਼ਨ ਹੈ, ਸੇਮ ਮਿਲਕੀ ਹੈਗਾ ਤੇ ਇਹ ਇਹਦਾ ਅਸਲ ਪ੍ਰਾਈਸ ਹੈਗਾ ਉਨੱਤੀ ਸੌ, ਲੇਕਿਨ ਅੱਜ ਤੁਹਾਨੂੰ ਪੈਣਾ ਉਹੀ ਤਿੰਨ ਸੌ ਆਫ ਛੱਬੀ ਸੌ ਦਾ, ਠੀਕ ਹੈ। ਹਰ ਸੂਟ ਦੇ ਉੱਪਰ ਅਸੀਂ ਪ੍ਰੋਪਰ ਵਾਲਾ ਅੱਛੇ ਵਾਲਾ ਆਫ ਲਾ ਕੇ ਦਿੱਤਾ ਹੈ, ਕਿਉਂਕਿ ਇਹ ਨਹੀਂ ਹੈਗਾ ਕਿ this is not clearance sale, ਇਹ ਉਹ ਆ ਬਸ ਕਿ ਅਸੀਂ ਸੋਚਿਆ ਕਿ ਵੀਕ ਦੇ ਹਰ ਪਹਿਲੇ ਹਫਤੇ ਦੇ ਵਿੱਚ ਤਿੰਨ ਦਿਨ ਸੇਲ ਲਾਇਆ ਕਰਾਂਗੇ, ਠੀਕ ਹੈ। ਆਫਰ ਹੱਲੇ ਹੈਗੀ ਹੈ, ਜੁੜੇ ਰਹਿਣਾ। ਐਦਾਂ ਨਹੀਂ ਹੈ ਕਿ ਅਸੀਂ ਅੱਜ ਸੇਲ ਵਾਲੀ ਵੀਡੀਓ ਬਣਾ ਰਹੇ ਹਾਂ ਤੇ ਹੁਣ ਅਸੀਂ ਤੁਹਾਨੂੰ ਆਫਰ ਨਹੀਂ ਦੱਸਣੀ। ਆਫਰ ਤੇ ਦੱਸਾਂਗੇ ਤੇ ਫ੍ਰੀ, ਤੇ ਹਰ ਜਿਹੜਾ ਸਾਡਾ ਪਹਿਲਾ ਆਰਡਰ ਆਇਆ ਕਰੇਗਾ ਕੁਝ ਨਾ ਕੁਝ ਫ੍ਰੀ ਤੇ ਕੋਸ਼ਿਸ਼ ਕਰਿਆ ਕਰਨੀ ਹੈ ਕਿ ਦੇ ਹੀ ਦਿਆ ਕਰੀਏ ਆਪਾਂ, ਹਨਾ। ਸੋ ਤੁਸੀਂ ਲੋਕ ਜਿਹੜਾ ਇੰਨਾ ਪਿਆਰ ਕਰਦੇ ਹੋ, ਇੰਨਾ ਜ਼ਿਆਦਾ ਸਪੋਰਟ ਕਰ ਰਹੇ ਹੋ, ਇਸੇ ਕਰਕੇ ਸਾਡਾ ਦਿਲ ਕਰਦਾ ਹੈ ਕਿ ਅਸੀਂ ਕੁਝ ਨਵਾਂ ਨਵਾਂ ਲੈ ਕੇ ਆਈਏ। ਸੋ ਤੁਸੀਂ ਵੀ ਖੁਸ਼ ਰਹੋ, ਸਾਡੇ ਤੋਂ ਸ਼ਾਪਿੰਗ ਕਰਦੇ ਰਹੋ, ਤਾਂ ਹੀ ਤਾਂ ਅਸੀਂ ਕਹਿੰਦੇ ਹੁੰਦੇ ਹਾਂ ਹੈਪੀ ਸ਼ਾਪਿੰਗ ਵਿਦ ਅਸ। ਆ ਦੇਖੋ ਜੀ, ਸੋ ਰਾਮਟੈਕਸ ਦਾ ਪਿਓਰ ਕਾਟਨ ਦਾ ਹੈਗਾ ਹੈ ਜੀ। ਰਾਮਟੈਕਸ ਹੈਗਾ ਤੇ ਸਾਨੂੰ ਬਹੁਤ ਜ਼ਿਆਦਾ ਕੁਝ ਦੱਸਣ ਦੀ ਲੋੜ ਨਹੀਂ ਹੈਗੀ, ਮੋਹਰ ਲੱਗੀ ਹੁੰਦੀ ਹੈ ਜੀ ਰਾਮਟੈਕਸ ਦੀ। ਸੋ ਤੁਹਾਨੂੰ ਸਭ ਨੂੰ ਪਤਾ ਹੈ ਕਿ ਮਾਰਕੀਟ 'ਚ ਰਾਮਟੈਕਸ ਤੁਹਾਨੂੰ ਸਾਢੇ ਨੌ ਸੌ, ਹਜ਼ਾਰ, ਈਵਨ ਸਾਢੇ ਗਿਆਰਾਂ ਸੌ ਇਸ ਰੇਂਜ ਦੇ ਵਿੱਚ ਮਿਲਣਾ ਆ। ਤੇ ਅੱਜ ਅਸੀਂ ਤੁਹਾਨੂੰ ਆ ਜਿਹੜਾ ਰਾਮਟੈਕਸ ਦਾ ਬੜਾ ਹੀ ਪਿਆਰਾ ਜਿਹਾ ਕਲਰ ਆ, ਅੱਖਾਂ ਨੂੰ ਪੈਣ ਵਾਲਾ ਨਹੀਂ ਹੈਗਾ, ਬੜੇ ਸੂਦਿੰਗ ਜਿਹਾ ਯੈਲੋ ਕਲਰ ਆ ਇਹ, ਠੀਕ ਹੈ ਜੀ। ਇਹ ਅਸੀਂ ਤੁਹਾਨੂੰ ਦੇ ਦੇਣਾ ਆ ਰਾਮਟੈਕਸ ਵਾਲਾ ਜਿਹੜਾ ਹੈਗਾ ਅੱਜ ਸੱਤ ਸੌ ਦਾ, ਠੀਕ ਹੈ ਜੀ। ਰਾਮਟੈਕਸ ਦਾ ਪੀਸ ਹੈ ਸੱਤ ਸੌ ਦਾ, ਠੀਕ ਹੈ। ਸੋ ਜਿਹੜਾ ਵੀ ਸਾਡੇ ਤੋਂ ਬੁਕਿੰਗ ਕਰਵਾ ਲੇਗਾ ਹੁਣੇ ਹੁਣੇ, ਸਿੰਗਲ ਪੀਸ ਹੈਗਾ ਆ, ਸਕਰੀਨਸ਼ਾਟ ਲਓ ਤੇ ਬਸ ਜਲਦੀ ਜਲਦੀ ਸਾਡੇ ਨੰਬਰਸ ਤੇ ਭੇਜ ਲਓ। ਅਵੇਲੇਬਿਲਿਟੀ ਪੁੱਛ ਕੇ ਤੇ ਫੇਰ ਕਰਿਓ ਜੇ ਪੇਮੈਂਟ। ਅਵੇਲੇਬਿਲਿਟੀ ਪੁੱਛੇ ਬਿਨਾ ਪੇਮੈਂਟ ਨਾ ਕਰਿਆ ਕਰੋ ਜੀ, ਹੱਥ ਜੋੜ ਕੇ ਬੇਨਤੀ ਹੈ ਜੀ। ਅਵੇਲੇਬਲ ਪੁੱਛ ਕੇ ਫਿਰ ਪੇਮੈਂਟ ਕਰੋ ਤੇ ਸ਼ਿਪਿੰਗ ਇਹਦੀ ਲੱਗੇਗੀ ਜੀ ਐਕਸਟਰਾ, ਕਿਉਂਕਿ ਆਲਰੇਡੀ ਅਸੀਂ ਇਹਨੂੰ ਬਹੁਤ ਘੱਟ ਪ੍ਰਾਈਸ ਤੇ ਤੁਹਾਨੂੰ ਦੇ ਰਹੇ ਹਾਂ। ਸੋ ਇਹਦੀ ਲੱਗਣੀ ਹੈ ਸ਼ਿਪਿੰਗ ਐਕਸਟਰਾ। ਤੇ ਹੁਣ ਅਸੀਂ ਪਿਓਰ ਕਾਟਨ ਆ, ਆ ਦੇਖੋ, ਠੀਕ ਹੈ ਜੀ, ਪਿਓਰ ਕਾਟਨ, ਬੜੀ ਅੱਛੀ ਵਾਲੀ ਕਾਟਨ। ਤੇ ਇਹ ਅਗਰ ਤੁਸੀਂ ਸਿੰਗਲ ਪੀਸ ਲੈਂਦੇ ਹੋ ਤੇ then ਛੇ ਸੌ ਦਾ ਆ। ਇਹਦੇ ਚ ਤੁਹਾਨੂੰ ਕਲਰ ਦਿਖਾ ਦਿੰਨੇ ਆ। ਤੇ ਅਗਰ ਤੁਸੀਂ ਸਾਡੇ ਕੋਲ ਦੋ ਸੂਟਸ ਲੈ ਰਹੇ ਹੋ ਤੇ ਤੁਹਾਨੂੰ ਹਜ਼ਾਰ ਦੇ ਦੋ ਪੈਣੇ ਆ ਸੂਟ ਇਹ, ਠੀਕ ਹੈ ਜੀ। ਸੋ ਆਹ ਤੇ ਪੀਸ ਜਿਹੜੇ ਮਿਸ ਕਰਨ ਵਾਲੇ ਹੈ ਨਹੀਂ ਆ, ਬੜੀ ਅੱਛੇ ਵਾਲੇ ਆ ਦੇਖੋ ਹੈਗੇ ਆ ਜੀ, ਬਿਊਟੀਫੁਲ ਪੀਸਿਸ, ਠੀਕ ਹੈ। ਅੱਜ ਤੁਸੀਂ ਅਗਰ ਲੈ ਰਹੇ ਹੋ ਬਾਈ ਟੂ ਸੂਟਸ ਤੇ ਤੁਹਾਨੂੰ ਆਫ ਮਿਲ ਰਿਹਾ ਹੈ ਅੱਛੇ ਵਾਲਾ, ਠੀਕ ਹੈ। ਬਾਈ ਟੂ ਸੂਟਸ ਤੇ then ਕੀ ਜੀ ਹਜ਼ਾਰ ਦੇ ਦੋ ਮਿਲ ਜਾਣੇ ਆ ਤੁਹਾਨੂੰ ਫਿਰ, ਠੀਕ ਹੈ। ਤੇ ਆਹ ਪ੍ਰਿੰਟ ਦੇਖੋ, ਸਾਡੇ ਕੋਰਡ ਸੈਟਸ ਲਈ ਬੜੇ ਅੱਛੇ ਅੱਛੇ ਸਾਡੇ ਅੱਜ ਕੱਲ ਨਾ ਪ੍ਰਿੰਟਸ ਬੜੇ ਲੱਗ ਰਹੇ ਨੇ, ਕੋਰਡ ਸੈਟਸ ਬਣ ਰਹੇ ਨੇ।
ਭੈਣਾਂ ਨੂੰ ਸਾਡੇ
ਜਿਹੜੇ ਸਾਡੇ ਤੋਂ ਇੰਨੇ ਇੰਨੇ ਸੂਟਸ ਲੈ ਰਹੇ ਨੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਪਲੀਜ਼ ਅੱਗੇ ਵੀ ਸਾਡੇ ਚੈਨਲ ਨੂੰ ਸ਼ੇਅਰ ਕਰੋ ਤਾਂ ਕਿ ਹੋਰ ਹੋਰ ਲੋਕ ਵੀ ਸਾਡੇ ਨਾਲ ਜੁੜਨ ਜੀ।
ਕਿ ਠੀਕ ਹੈ।
ਥੱਕ ਗਈ ਹੁਣ ਮੈਂ, ਅੱਜ ਵਾਸਤੇ ਇੰਨਾ ਹੀ ਬਹੁਤ ਹੈ। ਤਾਂ ਅੱਜ ਸਾਡੇ ਜਿਹੜੇ ਪ੍ਰਿੰਟਸ ਹੈਗੇ ਨੇ, ਸਾਡੇ ਕੋਲ ਬੜੇ ਅੱਛੇ ਅੱਛੇ ਵਾਲੇ ਪ੍ਰਿੰਟਸ ਹੈਗੇ ਨੇ। ਤੇ ਇੱਕ ਤੁਹਾਨੂੰ ਆ ਵੀ ਦਿਖਾ ਦਿੰਨੇ ਆ ਸੱਚ, ਇਹ ਅਸੀਂ ਉਦੋਂ ਦੇ ਦਿਖਾਏ ਨਹੀਂ ਆ। ਇਹ ਜਿਹੜੀ ਮਡਾਲ ਕਾਟਨ ਆਉਂਦੀ ਹੈ ਨਾ, ਬਹੁਤ ਸੌਫਟ ਵਾਲੇ ਪ੍ਰਿੰਟਸ ਹੁੰਦੇ ਨੇ ਜਿਹੜੇ, ਇਹ ਉਹ ਨੇ, ਮਤਲਬ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਇਹਨਾਂ ਨੂੰ, ਠੀਕ ਹੈ। ਤੇ ਆਹ ਜਿਹੜੇ ਪੀਸਿਸ ਹੈਗੇ ਤੁਹਾਨੂੰ ਇਹ ਸਾਡੇ ਕੋਲ ਮਿਲਨੇ ਆ ਤੁਹਾਨੂੰ ਅੱਠ ਸੌ ਅੱਠ ਸੌ ਦੇ। ਬੜੀ ਅੱਛੀ ਵਾਲੀ ਪੀਸ ਹੈ ਇਹ, ਮਾਰਕੀਟ 'ਚ ਜਾਓਗੇ ਬ੍ਰਾਂਡ ਦੀ ਹੈਗੀ ਹੈ। ਆਹ ਦੇਖੋ, ਤੁਹਾਨੂੰ ਲਾਗੇ ਵੀ ਦਿਖਾ ਰਹੇ ਆ, ਆਹ ਚੀਜ਼ ਹੈ, ਦੇਖੋ ਬਹੁਤ ਸੋਹਣੀ ਚੀਜ਼ ਹੈ, ਠੀਕ ਹੈ। ਲਾਈਨਿੰਗ ਦੀ ਜ਼ਰੂਰਤ ਨਹੀਂ ਹੈ। ਇਹਦੇ 'ਚ ਸਾਡੇ ਕੋਲ ਜਿਹੜੇ ਰੰਗ ਹੈਗੇ ਆ ਤੁਹਾਨੂੰ ਉਹ ਦਿਖਾ ਦਿੰਨੇ ਆ। ਇਹ ਹੈਗਾ ਜੀ ਮਸਟਰਡ ਕਲਰ, ਇਹ ਹੈਗਾ ਬੜਾ ਪਿਆਰਾ ਜਿਹਾ ਬਲੂ ਕਲਰ, ਦੁਪੱਟੇ ਨਹੀਂ ਹੈਗੇ ਇਹਨਾਂ ਦੇ ਨਾਲ, ਠੀਕ ਹੈ। ਔਰ ਇਹ ਹੈਗਾ ਜੇ ਪਰਪਲ ਕਲਰ, ਡਾਰਕ ਵਾਲਾ ਹੁੰਦਾ ਜਿਹੜਾ, ਔਰ ਇਹ ਪਿਆਜੀ ਮੈਰੂਨ ਜਿਹਾ ਕਲਰ ਆ ਮਿਕਸ, ਠੀਕ ਹੈ। ਇਹ ਤੁਹਾਨੂੰ ਇੱਕ ਇੱਕ ਸੂਟ ਜਿਹੜਾ ਸਾਡੇ ਕੋਲ ਮਿਲਣਾ ਆ, ਇਹ ਅੱਠ ਸੌ ਅੱਠ ਸੌ ਦੇ ਨੇ। ਲੇਕਿਨ ਸੱਚ ਅੱਜ ਆਪਾਂ ਤੇ ਸੇਲ ਵੀਡੀਓ ਆ, ਭੁੱਲ ਹੀ ਗਈ ਸੀ ਮੈਂ। ਸੋ ਸੇਲ ਵੀਡੀਓ ਕਰਕੇ ਇਹ ਜਿਹੜੇ ਸੂਟਸ ਤੁਹਾਨੂੰ ਅੱਜ ਮਿਲਣਗੇ ਜੇ ਪਿਓਰ ਕਾਟਨ ਸੱਤ ਸੌ ਸੱਤ ਸੌ ਦੇ, ਠੀਕ ਹੈ ਜੀ। ਪਰ ਸਿਰਫ ਤੇ ਸਿਰਫ ਅੱਜ ਵਾਸਤੇ। ਜੇ ਤੁਸੀਂ ਇਹੀ ਸੂਟ ਸਾਨੂੰ ਕਹੋਗੇ ਕਿ ਕੱਲ੍ਹ ਤੁਹਾਨੂੰ ਸੱਤ ਸੌ ਦਾ ਦੇ ਦਈਏ, ਤੇ ਉਹ ਨਹੀਂ ਮਿਲਣਾ ਜੀ, ਠੀਕ ਹੈ ਜੀ। ਸੋ ਅੱਜ ਦੀ ਸੇਲ ਮਤਲਬ ਪਹਿਲਾ ਦਿਨ ਸੇਲ ਦਾ, ਮਤਲਬ ਪਹਿਲਾ ਦਿਨ ਸੇਲ ਦਾ, ਠੀਕ ਹੈ। ਜੋ ਪਹਿਲੇ ਦਿਨ ਸੇਲ ਦੇ ਵਿੱਚ ਜੋ ਜੋ ਚੀਜ਼ਾਂ ਤੁਹਾਨੂੰ ਦਿਖਾਈਆਂ ਨੇ ਅੱਜ, ਉਹ ਸਾਰੀਆਂ ਸਾਡੇ ਕੋਲ ਤੁਹਾਨੂੰ ਅਵੇਲੇਬਲ। ਪੁੱਛ ਕੇ ਤੇ ਸਕਰੀਨਸ਼ਾਟ ਸਾਨੂੰ ਦਿੰਦੇ ਰਹੋ, ਆਪਣਾ ਐਡਰੈਸ ਭੇਜੋ, ਆਪਣੇ ਪੇਮੈਂਟ ਦਾ ਸਕਰੀਨਸ਼ਾਟ ਭੇਜੋ ਜੀ, ਤੇ ਤੁਹਾਡੇ ਸੂਟ ਜਿਹੜੇ ਆ ਤੁਹਾਡੇ ਘਰਾਂ ਤੱਕ ਪਹੁੰਚਣਗੇ, ਠੀਕ ਹੈ ਜੀ। ਸੋ ਤੁਹਾਡੇ ਨਾ ਤੁਸੀਂ ਕੁਝ ਸਾਨੂੰ ਹੋਰ ਸੁਜੈਸ਼ਨ ਦੇ ਸਕਦੇ ਹੋ, ਕੁਝ ਹੋਰ ਸਲਾਹ ਦੇ ਸਕਦੇ ਹੋ ਕਿ ਅਸੀਂ ਕੁਝ ਹੋਰ ਵੀ ਕਰੀਏ, ਸੋ ਤਾਂ ਕਿ ਅਸੀਂ ਵੀ ਗਰੋ ਕਰੀਏ ਤੇ ਤੁਹਾਡਾ ਵੀ ਸਾਡੇ ਨਾਲ ਜਿਹੜਾ ਸ਼ਾਪਿੰਗ ਕਰਨ ਦਾ ਐਕਸਪੀਰੀਅੰਸ ਆ ਉਹ ਉਹ ਗੁੱਡ ਗੁੱਡ ਹੁੰਦਾ ਰਹੇ, ਹਨਾ। ਤੇ ਤੁਸੀਂ ਸਾਨੂੰ ਸਲਾਹ ਦੇ ਸਕਦੇ ਹੋ, ਚਾਹੇ ਤੇ ਸਾਨੂੰ WhatsApp ਤੇ ਦੇ ਸਕਦੇ ਹੋ, ਉਹ ਵੈਸੇ WhatsApp ਤੇ ਦੇਣਾ ਹੀ ਸਹੀ ਰਹੂਗਾ। ਸੋ ਤੁਸੀਂ ਸਾਨੂੰ WhatsApp ਵਾਲੇ ਨੰਬਰ ਜਿਹੜੇ ਦੋਨੋਂ ਅਸੀਂ ਡਿਸਪਲੇ ਕੀਤੇ ਹੁੰਦੇ ਆ, ਤੁਸੀਂ ਉਹਨਾਂ ਉੱਪਰ ਸਾਨੂੰ ਸੁਜੈਸ਼ਨ ਕਰ ਸਕਦੇ ਹੋ ਕਿ ਅਸੀਂ ਕੁਝ ਐਦਾਂ ਦਾ ਕਰੀਏ ਤੇ ਐਦਾਂ ਅੱਛਾ ਲੱਗੇਗਾ, ਹਨਾ। ਤੁਸੀਂ ਸਲਾਹਾਂ ਦੇ ਸਕਦੇ ਹੋ ਸਾਨੂੰ। So happy shopping with us ਜੀ। ਜਿਹੜੇ ਕਰ ਰਹੇ ਹੋ ਉਹ ਵੀ, ਜਿਹੜੇ ਸੋਚ ਰਹੇ ਹੋ ਉਹਨਾਂ ਲਈ ਵੀ, ਜਿਹੜੇ ਹੋਰ ਕਿਤੋਂ ਵੀ ਕਰ ਰਹੇ ਹੋ ਉਹਨਾਂ ਲਈ ਵੀ ਹੈਪੀ ਸ਼ਾਪਿੰਗ ਵੀ। ਜਿੱਥੋਂ ਵੀ ਕਰੋ ਸ਼ਾਪਿੰਗ ਹੈਪੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ, ਸਾਨੂੰ ਇੰਨਾ ਜ਼ਿਆਦਾ ਪਿਆਰ ਕਰਨ ਲਈ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।